ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ।
ਸੜਕ ਸੁਰੱਖਿਆ ਫੋਰਸ Punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ Punjab ਬਣ ਰਿਹਾ ਹੈ ਰੰਗਲਾ Punjab.
ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ।
ਦਮਦਮੀ ਟਕਸਾਲ ਵੱਲੋਂ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਕਰ ਰਹੇ ਹਨ। ਉਹਨਾਂ ਦੀ ਅਗਵਾਈ ਵਿੱਚ ਅੱਜ ਇਹ ਨਗਰ ਕੀਰਤਨ ਖੱਬੇ ਰਾਜਪੂਤਾਂ ਪਹੁੰਚਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਮਦਮੀ ਟਕਸਾਲ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਹਰ ਸਾਲ ਸਜਾਇਆ ਜਾਂਦਾ, ਉਹ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸਵੇਰੇ ਅੰਮ੍ਰਿਤ ਵੇਲੇ ਤੋਂ ਨਗਰ ਕੀਰਤਨ ਦਮਦਮੀ ਟਕਸਾਲ ਤੋਂ ਚੱਲਿਆ ਸੀ। ਉਹ ਪੜਾਅ ਦਰ ਪੜਾਅ ਹੁੰਦਾ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੋਂ ਸ਼੍ਰੀ ਬਾਬਾ ਬਕਾਲਾ ਸਾਹਿਬ ਜੀ ਤੋਂ ਹੁੰਦਾ ਹੋਇਆ ਪਿੰਡਾਂ ਥਾਣੀ ਅੱਜ ਸਾਡੇ ਨਗਰ ਖੱਬੇ ਰਾਜਪੂਤਾਂ ਵਿਖੇ ਪਹੁੰਚ ਚੁੱਕਾ ਵਾ। ਮੈਂ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਮੈਂ ਨਗਰ ਖੱਬੇ ਰਾਜਪੂਤਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੰਮ੍ਰਿਤ ਵੇਲੇ ਤੋਂ ਹੀ ਜਲ ਪਾਣੀ ਤਿਆਰ ਕਰ ਰਹੀਆਂ ਸਨ ਸੰਗਤਾਂ ਨਗਰ ਖੱਬੇ ਰਾਜਪੂਤਾਂ ਦੀਆਂ। ਹੁਣ ਸ਼ਾਮ ਦੇ ਵੇਲੇ ਜਿਹੜਾ ਵਾ ਉਹ ਨਗਰ ਕੀਰਤਨ ਇੱਥੇ ਪਹੁੰਚ ਚੁੱਕਾ। ਇਸ ਤੋਂ ਅੱਗੇ ਦਮਦਮੀ ਟਕਸਾਲ ਦੇ ਵਿੱਚ ਇਸ ਨਗਰ ਕੀਰਤਨ ਦੀ ਸਮਾਪਤੀ ਦੀ ਅਰਦਾਸ ਹੋਊਗੀ। ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ, ਜੋ ਹਰ ਸਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਤੇ ਮਹਾਨ ਨਗਰ ਕੀਰਤਨ ਸਜਾ ਕਰਕੇ ਸੰਗਤ ਦੇ ਵਿੱਚ ਲੈ ਕੇ ਆਉਂਦੇ ਨੇ ਔਰ ਸੰਗਤ ਦੇ ਵਿੱਚ ਪ੍ਰਚਾਰ ਕਰਦੇ ਨੇ। ਮੈਂ ਬਹੁਤ ਬਹੁਤ ਦਮਦਮੀ ਟਕਸਾਲ ਦਾ ਧੰਨਵਾਦ ਕਰਦਾ ਔਰ ਵਧਾਈ ਦਿੰਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਰਪੰਚ ਸਾਹਿਬ, ਪਿੰਡ ਖੱਬੇ ਰਾਜਪੂਤਾਂ ਵਿਖੇ ਇਹ ਨਗਰ ਕੀਰਤਨ ਪਹੁੰਚ ਚੁੱਕਾ, ਤਾਂ ਦਮਦਮੀ ਟਕਸਾਲ ਦੇ ਜਿਹੜੇ ਪ੍ਰਬੰਧਕ ਨੇ ਉਹ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ। ਇਹ ਸਰਪੰਚ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਨਗਰ ਕੀਰਤਨ ਪਿੰਡ ਖੱਬੇ ਰਾਜਪੂਤਾਂ ਵਿਖੇ ਪਹੁੰਚ ਚੁੱਕਾ, ਤਾਂ ਕਿਸ ਤਰ੍ਹਾਂ ਦੇ ਜੇ ਸਵਾਗਤੀ ਪ੍ਰਬੰਧ ਨੇ?
ਸਾਰੀ ਸਾਧ ਸੰਗਤ ਨੂੰ ਪਿੰਡ ਖੱਬੇ ਰਾਜਪੂਤ ਦੇ ਸਾਧ ਸੰਗਤ ਵੱਲੋਂ ਲੱਖ ਲੱਖ ਵਧਾਈਆਂ। ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਸੰਬੰਧੀ ਜੋ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਹਰ ਸਾਲ ਹੀ ਬੜੀ ਸ਼ਰਧਾ ਦੇ ਨਾਲ ਜੋ ਵੱਡੀ ਨਗਰ ਕੀਰਤਨ ਅ, ਸੰਗਤ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਪਰਿਕਰਮਾ ਕਰਦੇ ਪਿੰਡਾਂ ਵਿੱਚੋਂ ਦੀ ਹੁੰਦੇ ਖੱਬੇ ਰਾਜਪੂਤਾਂ ਨਗਰ ਪਹੁੰਚਿਆ। ਇਹਨਾਂ ਦਾ ਇੱਥੇ ਆਇਆ ਬਹੁਤ ਧੰਨਵਾਦ, ਜੀ ਆਇਆਂ ਨੂੰ। ਅਤੇ ਹੁਣ ਅੱਗੇ ਅ, ਟ- ਟਕਸਾਲ ਦਮਦਮੀ ਟਕਸਾਲ ਵਿੱਚ ਸਮਾਪਤੀ ਆ ਤੇ ਬੜੇ ਧੰਨਵਾਦੀ ਹਾਂ ਅਸੀਂ ਜਿਹੜੇ ਸਾਹਿਬ ਜੇ ਗੁਰੂ ਸਾਹਿਬ ਦੇ ਸੰਗਤਾਂ ਚਰਨ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਨਗਰ ਕੀਰਤਨ ਦੇ ਪ੍ਰਬੰਧਕ ਵੀ ਇੱਥੇ ਸਾਡੇ ਨਾਲ ਮੌਜੂਦ ਹੈਗੇ ਨੇ, ਭਾਈ ਹਰਸ਼ਦੀਪ ਸਿੰਘ ਜੀ। ਭਾਈ ਸਾਹਿਬ, ਨਗਰ ਕੀਰਤਨ ਕਿੰਨੇ ਵਜੇ ਸ਼ੁਰੂ ਸ਼ੁਰੂ ਹੋਇਆ ਤਾਂ ਕਿੰਨਾ ਲੰਬਾ ਰੂਟ ਸੀਗਾ, ਵਾਪਸੀ ਕਦੋਂ ਸਮਾਪਤੀ ਹੈ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਵੱਲੋਂ ਬਹੁਤ ਪੁਰਾਣੀ ਇਹ ਰਵਾਇਤ ਆ, ਪਰੰਪਰਾ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਦਮਦਮੀ ਟਕਸਾਲ ਦੇ ਬਾਨੀ ਸੀਗੇ, ਉਹਨਾਂ ਦੇ ਪ੍ਰਕਾਸ਼ ਗੁਰਪੁਰਬ ਤੇ ਇਹ ਭਾਰੀ ਨਗਰ ਕੀਰਤਨ ਜਿਹੜਾ ਸਜਾਇਆ ਜਾਂਦਾ ਹੈ। ਇਸ ਵਾਰ ਵੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਉਹਨਾਂ ਦੀ ਸੁਯੋਗ ਅਗਵਾਈ ਹੇਠ ਇਹ ਸਵੇਰੇ ਅੱਠ ਵਜੇ ਦੇ ਕਰੀਬ ਨਗਰ ਕੀਰਤਨ ਦਮਦਮੀ ਟਕਸਾਲ ਦੇ ਹੈੱਡਕੁਆਟਰ ਮਹਿਤਾ ਚੌਂਕ ਤੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਾਹਿਬ ਤੋਂ ਆਰੰਭ ਹੋਇਆ ਸੀਗਾ। ਇਹ ਨਗਰ ਕੀਰਤਨ ਉਦੋਂ ਨੰਗਲ, ਸੂਰੋ ਪੱਡਾ, ਜਲਾਲ ਉਸਮਾ ਵਾਇਆ ਵਡਾਲਾ, ਧਿਆਨਪੁਰ, ਅਹ ਬਾਬਾ ਬਕਾਲਾ ਸਾਹਿਬ ਤੋਂ ਹੁੰਦਾ ਹੋਇਆ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਗਰ ਕੀਰਤਨ ਦਾ ਬੜਾ ਭਾਰੀ ਸਵਾਗਤ ਕੀਤਾ ਗਿਆ। ਸੰਗਤਾਂ ਵਿੱਚ ਹਰ ਪਿੰਡ, ਹਰ ਪੜਾਅ ਬਹੁਤ ਭਾਰੀ ਉਤਸ਼ਾਹ ਔਰ ਬਾਬਾ ਜੀ ਪ੍ਰਤੀ ਬਹੁਤ ਭਾਰੀ ਸਤਿਕਾਰ ਵੇਖਣ ਨੂੰ ਮਿਲਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੋ ਪ੍ਰਕਾਸ਼ ਗੁਰਪੁਰਬ ਸਮੁੱਚੇ ਖਾਲਸਾ ਪੰਥ ਵੱਲੋਂ ਛੇ ਜਨਵਰੀ ਨੂੰ ਮਨਾਏ ਜਾਣੇ ਆ, ਉਹਨਾਂ ਦੇ ਸਬੰਧ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ ਸੀਗਾ ਔਰ ਗੁਰੂ ਮਹਾਰਾਜ ਦੀ ਸਿੱਖਦਾ ਕਰਨ ਲਈ ਸੰਗਤਾਂ ਇੰਨੀ ਠੰਡ ਦੇ ਬਾਵਜੂਦ ਵੀ ਬੜੇ ਭਾਰੀ ਉਤਸ਼ਾਹ ਨਾਲ ਆਈਆਂ। ਇਹ ਖੱਬੇ ਰਾਜਪੂਤਾਂ ਨਗਰ ਇਹ ਤਕਰੀਬਨ ਸ਼ਾਮ ਦਾ ਜੋ ਆ, ਤਕਰੀਬਨ ਅਹ, ਸ਼ਾਮ ਦੇ ਪੜਾਵਾਂ ਚੋਂ ਇਹ ਪ੍ਰਮੁੱਖ ਪੜਾਅ ਹੋਇਆ ਕਰਦਾ। ਖੱਬੇ ਰਾਜਪੂਤਾਂ ਦੀਆਂ ਸੰਗਤਾਂ ਜਿਹੜੀਆਂ ਬੜੀ, ਇਹ ਵੀ ਇਹਨਾਂ ਦੀ ਬੜੀ ਲੰਬੀ ਪਰੰਪਰਾ ਹੈ ਕਿ ਹਰ ਸਾਲ ਇਹ ਨਗਰ ਕੀਰਤਨ ਦਾ ਇੱਥੇ ਗੁਰੂ ਕਾ ਲੰਗਰ ਦਾ ਪ੍ਰਬੰਧ ਕਰਦੇ ਨੇ। ਇਹ ਸ਼ਾਮ ਦਾ ਪ੍ਰਮੁੱਖ ਪੜਾਅ ਹੈ। ਇਸ ਤੋਂ ਬਾਅਦ ਚੂੰਗ ਸੈਦੂਕੇ ਤੋਂ ਹੁੰਦਾ ਹੋਇਆ ਜੋ ਮਹਿਤਾ ਚੌਂਕ ਦਾ ਬਾਜ਼ਾਰ ਆ, ਉਸ ਦੇ ਰਸਤੇ ਸਮਾਪਤੀ ਦਮਦਮੀ ਟਕਸਾਲ ਹੈੱਡਕੁਆਟਰ ਹੋਣੀ ਆ। ਸੋ ਮੈਂ ਅਹ, ਖੱਬੇ ਰਾਜਪੂਤਾਂ ਦੀ ਸੰਗਤ ਦਾ ਔਰ ਸਮੁੱਚੇ ਪੜਾਵਾਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਮਦਮੀ ਟਕਸਾਲ ਤੋਂ ਸਵੇਰ ਤੋਂ ਚੱਲਿਆ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਖੱਬੇ ਰਾਜਪੂਤਾਂ ਪਹੁੰਚਾ ਹੈ, ਜਿੱਥੇ ਕਿ ਇਹ ਸਿੰਘ ਸਾਹਿਬ ਜਥੇਦਾਰਾਂ ਉਹਨਾਂ ਦੱਸਿਆ ਹੈ ਇਸ ਬਾਰੇ, ਇਹ ਪਿੰਡ ਖੱਬੇ ਰਾਜਪੂਤਾਂ ਤੋਂ ਹੁਣ ਦਮਦਮੀ ਟਕਸਾਲ ਵਿਖੇ ਸਮਾਪਤ ਹੋਵੇਗਾ। ਮੈਂ Ajit ਟੀਵੀ ਲਈ ਧਰਮਿੰਦਰ ਸਿੰਘ ਭਮਰਾ, ਮਹਿਤਾ ਚੌਂਕ, ਅੰਮ੍ਰਿਤਸਰ।